ਹਿੰਦੀ ਦਾ ਇਸ਼ੂ ਹੈ ਤੇ ਪੰਜਾਬ ਯੂਨੀਵਰਸਿਟੀ ਦਾ ਇਸ਼ੂ ਹੈ ਇਹ ਟੂਰਿਜ਼ਮ ਦੀ ਡਿਮਾਂਡ ਨਾਲ ਜੁੜਿਆ ਹੋਇਆ ਹੈ ਅਨੰਤਪੁਰਾ ਦੇ ਮੱਤੇ ਨਾਲ ਜੁੜਿਆ ਹੈ ਕਿ ਇਹ ਦੀ ਪੋਲੀਟਿਕਲ ਫਾਈਟ ਹੈ ਉਹ ਇੱਕ ਮਿੰਟ ਇੱਕ ਮਿੰਟ ਮੈਂ ਜਾ ਰਹਾ ਹਾਂ ਰਾਮਪਰਮ ਯੂਜ਼ਰਿਕ ਐਂਡ ਯੂ ਆਰ ਦਾ ਸਨ ਤੁਸੀਂ ਅਜੇ ਗੱਲ ਕੀਤੀ ਹੈ ਸਟੂਡੈਂਟ ਨਾਲ ਪਹਿਲਾਂ ਉਹ ਦੱਸੋ ਓਕੇ ਆ ਇਟ ਪੋਸੀਬਲ ਟੂ ਹਿੰਦੀ ਪੰਜਾਬ ਯੂਨੀਵਰਸਿਟੀ ਇਸ ਪਾਰਟ ਆਫ ਪੰਜਾਬ ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ ਜਦੋਂ ਐਕਟ ਬਣਿਆ ਸੀ ਉਦੋਂ SGPC ਐਕਟਿਵ ਬਣਿਆ ਸੀ ਉਦੋਂ ਯੂਨੀਵਰਸਿਟੀ ਦਾ ਐਕਟ ਨਹੀਂ ਜਿਵੇਂ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਾ ਵੀ ਸੀ ਉਹਦੇ ਬਾਅਦ ਸਾਰੀਆਂ ਸਟੇਟਾਂ ਨੇ ਜਿਹੜੇ ਇਟ ਵਾਸ ਅ ਇੰਟਰ ਸਟੇਟ ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਤੋਂ ਕੱਢ ਕੇ ਆਪਣੀਆਂ ਆਪਣੀਆਂ ਯੂਨੀਵਰਸਿਟੀ ਬਣਾ ਲਈਆਂ ਸੋ ਦਿਸ ਇਜ਼ ਅ ਪੰਜਾਬ ਗਵਰਨਮੈਂਟ ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ ਉਹਨਾਂ ਦੋਸਤਾਂ ਦਾ तकरीबन ਕਾਲਜਿਸ ਆਫ ਪੰਜਾਬ ਆਫ ਫਿਲੀਏਟਡ ਟੂ ਦਿਸ ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ ਆਫ ਟੇਕਿੰਗ ਓਵਰ ਆਫ ਪੰਜਾਬ ਯੂਨੀਵਰਸਿਟੀ ਦਿਸ ਇਜ਼ ਦ ਸਟਾਰਟਿੰਗ ਪੁਆਇੰਟ ਆਫ ਮਾਈਂ ਸੈਕੰਡਲੀ ਜਿਹੜਾ ਬੜੀ ਕਲੀਅਰ ਹੈ ਕਿ ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਅਕਨਵਰਟ ਚੰਡੀਗੜ ਜਿਹੜਾ ਰਾਈਟਫੁਲੀ ਰਾਈਟ ਪੰਜਾਬ ਦਾ ਹੈ ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਜਿਹਦਾ ਕੋਈ ਕੈਪੀਟਲ ਨਹੀਂ ਹੈ ਐਸ ਪਰ ਲਾ ਐਸ ਪਰ ਸਿንስ ਇੰਡੀਪੈਂਡੈਂਸ ਜੇੜੀ ਨਵੀਂ ਸਟੇਟ ਨਿਕਲਦੀ ਹੈ オリジナル ਸਟੇਟ ਤੋਂ ਉਹਨੂੰ ਇੱਕ ਨਵਾਂ ਕੈਪੀਟਲ ਆਪਣਾ ਬਣਾਉਣਾ ਪੈਂਦਾ ਐ ਐਕਸੈਪਟ ਫॉर ਪੰਜਾਬ ਆ ਸਭ ਤੋਂ ਵੱਡੀ ਡਿਸਕ੍ਰਿਮੀਨੇਸ਼ਨ ਹੈ ਨਾ ਅਕਾਲੀ ਦਲ ਨੇ ਲਗਾਤਾਰ ਇੱਥੇ ਲੜਾਈ ਲੜੀ ਐ ਹੁਣ ਕੀ ਹੋ ਰਿਹਾ ਪਿਛਲੇ ਸਾਲਾਂ ਚ ਜਿਹੜਾ ਰੇਸ਼ੋ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ ਹੌਲੀ ਹੌਲੀ ਉਹ ਰੇਸ਼ੋ ਉਹ ਚੇਂਜ ਕਰ ਰਿਹਾ 10 ਦਿਨ ਪਹਿਲੇ ਹਫਤਾ ਹੀ ਪਹਿਲੇ ਮੈਂ ਦੇਖਿਆ ਅਖਬਾਰ ਚ ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਿਹਾ ਪੰਜਾਬ ਚੰਡੀਗੜ੍ਹ ਦੀ ਦੇ ਵਾਂਟ ਇੰਡੀਪੈਂਡੈਂਟ ਰਿਕਰੂਟਮੈਂਟ ਆਫ 올 ਪੋਸਟਸ ਇਨ ਚੰਡੀਗੜ੍ਹ ਜਿਹੜੇ ਆਪਣੇ ਡਿਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ they want to cancel it holi holi they want to take over everything which shromani kali dal will not allow main itthe vi gal kiti si students sa vi gal kiti si ki we main itthe as politic politician ni aaya main tamu ajj sahi keda i am very clear person main aap itthe padheya char sal itthe lae te dr manmohan singh vi itthe padhe si जो प्राइम मिनिस्टर सी मैं होम मिनिस्टर मैं कई बार गया उन्होंने आया ही हैड वेरी स्ट्रोंग मेमरीज ऑफ दिस प्लेस सो आ अपने वास्ते, मैं तो सार्या कहना है कि वी आल पार्टीज वट एवर द एफिलियन मैन मी नॉट टू मेक दिस इन टू पोलिटिकल बट मेक इट एज अ पंजाब इशू एंड सारे कट्ठे होके एंड एज प्रेजिडेंट ऑफ अकाली दल मैं बड़ा क्लियर करना चाहना किसी हाल च किस हाल च एज एक मैं थो पहले भी क्या वी शुड ऑल लुक अबाउट पोलिटिकस <laughs> पोलिटिक्स वास्ते अपने को बहुत इशूज है अटैक है फर्स्ट स्टेप है पहले थोड़े ड्राइंग रूम चब्जा कर गए फिर थोड़े बेडरूम पहुंचा so this is a testing point uh, for us and i am with the students and as people of punjab irrespective of any political party mai sareyan nu binti karda hai we should sit under one platform and convey the message as if you convey it together it's a very strong message that irrespective of whatever affiliations are assi is university nu kise halat ch nahi jaan devange this is punjab ਪੰਜਾਬ ਦੇ ਲਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਵਾਰ ਪੂਰਾ ਕਰ ਲਈ। ਛੋਟੀ ਸਰਕਾਰ ਵਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜਾ 200 ਕਰੋੜ ਦਾ ਕਰਜ਼ਾ ਸੀਗਾ। ਪਹਿਲੀ ਗੱਲ ਉਹ ਕਰਜ਼ਾ ਛੋਟੀ ਸਰਕਾਰ ਵਲੇ ਮਾਫ ਕਿਉਂ ਨਹੀਂ ਕੀਤਾ ਗਿਆ ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ ਮੈਂ ਸੋ ਮੈਂ ਕੋਈ ਵੀ ਸਾਰੀ ਕਿਉਂ ਨਹੀਂ ਕੀਤੀਗੀ ਕਰ ਲਈ ਇੱਕ ਮਿੰਟ ਮੈਂ ਉਹਦੇ ਮਨ ਤੋਂ ਉਹਦਾ ਜਵਾਬ ਮੈਂ ਤੁਹਾਨੂੰ ਹੁਣ ਹੀ ਦੇ ਦੇਣਾ। ਮੈਂ ਕੋਟਿ ਪੂਰਾ ਕਰ ਲਾਂ ਮੈਂ। ਉਸ ਤੋਂ ਬਾਅਦ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਫੀਡ ਯੂਨੀਵਰਸਿਟੀ ਬਣੇ ਇਹ ਪੰਜਾਬ ਦੀ ਬਣੇ ਫਿਰ ਪੰਜਾਬ ਗਵਰਨਮੈਂਟ ਐਨੀ ਉਹ ਕਹ ਲਈਏ ਵੀ ਸਫੀਜੈਂਟ ਹੈਗੀ ਐ ਇਨੀ ਕਾਬਿਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਕਰਜ਼ਾ ਜਾਂ ਪੁੱਜਾ ਮਾਫ ਕਰਕੇ ਇਹਨੂੰ ਪੂਰੀ ਦੀ ਪੂਰੀ ਚਲਾ ਸਕਦੀ ਹੈ ਵੀ ਸੈਂਟਰ 60% ਨਾ ਦੇਵੇ ਇਨੀ ਕੈਪेबल ਪੰਜਾਬ ਸਰਕਾਰ ਆਉਣ ਵਾਲੇ ਸਮੇਂ 'ਚ ਤੁਸੀਂ ਇਹਨੇ ਕੈਪेबल ਹੋਵੋਗੇ ਕਿ ਤੁਸੀਂ ਇਸ ਤੋਂ ਬਾਅਦ ਸਰਕਾਰ 'ਚ ਇਹਨੂੰ ਚਲਾ ਸਕੋਗੇ ਨਹੀਂ ਅਸੀਂ ਸੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ ਕਿ ਵੀ ਸ਼ੂਡ ਨਾਟ ਮੇਕ ਥਿਸ ਅ ਪੋਲਿਟਿਕਲ ਇਸ਼ੂ ਮੈਂ ਕੀ ਕੀਤਾ ਸੀ ਤੁਸੀਂ ਕੀ ਕੀਤਾ ਸੀ ਯੈਸਟਰਡੇ ਕੀ ਕੀਤਾ ਸੀ ਆਪਣਾ ਇੱਥੇ ਏਮ ਹੈ ਰਿਸ਼ਤੇਦਾਰ ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ ਚ ਆਈ ਡੋਟ ਵਾਂਟ ਟੂ ਗੈਟ ਇਨ ਟੂ ਇਟ ਆਈ ਏਮ ਵੈਰੀ ਕਲੀਅਰ ਐਂਡ ਮੇਰੀ ਕਲੈਰਿਟੀ ਆਫ ਮਾਈਂਡ ਇਜ਼ ਵੈਰੀ ਕਲੀਅਰ ਆਈ ਏਮ ਨਾਟ ਫਾਈਟਿੰਗ ਦਿਸ ਬੈਟਲ ਆਈ ਏਮ ਨਾਟ ਹੇਅਰ ਐਜ਼ ਫॉर ਪੋਲਿਟਿਕਸ ਮੈਂ ਤਾਂ ਹੀ ਉਹ ਕਿਹਾ ਸੀ ਮੈਂ ਰਿਕੁਐਸਟ ਕਰਦਾ ਸਾਰੀਆਂ ਪਾਰਟੀਆਂ ਨੂੰ ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ ਵੀ ਸ਼ੁੱਡ ਆਲ ਜਿਵੇਂ ਕਿਸਾਨ ਐਜੀਟੇਸ਼ਨ ਬਣੀ ਸੀ ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ ਲੋਕੀ ਇਕੱਠੇ ਹੋ ਗਏ ਜੀ ਇਰਿਸਪੈਕਟਿਵ ਆਫ एवरीवन ਆਈ ਡੂ ਨੋਟ ਨੀਡ ਕ੍ਰੈਡਿਟ ਐਂਡ ਆ ਡੋంట్ ਵਾਂਟ ਕ੍ਰੈਡਿਟ ਪਰਪਸ ਇਸ ਆਪਾ ਜੋ ਹੋਇਆ ਕੀਤਾ ਇਹਨੇ ਕੀਤਾ ਉਹ ਕੀਤਾ ਇਹ ਕਹਿੰਦਾ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ ਉਹ ਚਾਹੁੰਦੇ ਆ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ ਸੋ ਮੇਰਾ ਬੜਾ ਕਲੀਅਰ ਹੈ ਮਨੀ ਇਜ਼ ਨੋਟ ਦਾ ਕ੍ਰਾਈਟੇਰੀਆ ਫਾਰ ਅ ਸਟੇਟ ਹੁਣ ਜੇ ਦੇ ਆ ਵੇਰੀਅਸ ਮੈਥਡਸ ਆਫ ਜਨਰੇਸ਼ਨ ਆਫ ਮਨੀ ਜਿਵੇਂ ਆਈ ਹੈਡ ਸੈਡ ਆਲ ਮੇਕ ਪੰਜਾਬ ਪਾਵਰ ਸਰਪਲਸ ਯੂ ਡੋਨਟ ਨੀਡ ਮਨੀ ਟੁਡੇ ਦੇ ਆਦਰ ਵੇਸ ਸੋ ਫਾਰ ਅਸ ਕਈ ਚੀਜ਼ਾਂ ਹੁੰਦੀਆਂ ਸਿੰਬਲਸ ਆਫ ਦਾ ਸਟੇਟ ਥਿਸ ਇਜ਼ ਸਿੰਬਲ ਆਫ ਦਾ ਸਟੇਟ ਪੰਜਾਬ ਯੂਨੀਵਰਸਿਟੀ ਯੂ ਕੈਨੋਟ ਲੈਟ ਇਟ ਗੋ ਜਸਟ ਫਾਰ 200 ਕਰੋੜ ਦਾ 300 ਕਰੋੜ ਦਾ ਆਊਟ ਆਫ 1 ਲੱਖ ਕਰੋੜ ਦਾ ਬਜਟ ਸੋ ਆਈ ਐਮ ਵੈਰੀ ਕਲੀਅਰ ਕਿ I am ready to take over the responsibility in our party. A commitment is that whatever is required, I will do this thing. and attachment, I of my life, I have studied here, and I personally feel that all of us should get together and I request everybody come under one platform with one mission, that our Punjab. ਇਨੂੰ ਪੰਜਾਬ ਤੋਂ ਬਾਹਰ ਜਾਣ ਨਹੀਂ ਦੇਣਾ ਕੁਛ ਮਰਜ਼ੀ ਹੋ ਜਾਏ ਵਾਟ ਐਵਰ ਸੈਕਰੀਫਾਈਸ ਐਂਡ ਐਸ ਪ੍ਰੈਜ਼ੀਡੈਂਟ ਆਫ ਅਕਾਲੀ ਦਲ ਆਈ ਸ਼ੋਰ एवरीवन ਬਡੀ ਥੈਟ ਅੱਗੇ ਹੋ ਕੇ ਤੂੰ ਸਾਨੂੰ ਪਿੱਛੇ ਹੋ ਕੇ ਕਹੋਗੇ ਪਿੱਛੇ ਹੋ ਕੇ ਲੜਾਂਗੇ ਅੱਗੇ ਹੋ ਕੇ ਕਹੋਗੇ ਅੱਗੇ ਹੋ ਕੇ ਲੜਾਂਗੇ ਪਰ ਮਿਸ਼ਨ ਇਜ਼ ਹੈ ਅਕਾਲੀ ਦਲ ਦੀ ਅਗਲੀ ਰਣਨੀਤੀ ਕੀ ਰਹੂਗੀ ਮੈਂ ਹੁਣੀ ਗੱਲ ਕੀਤੀ ਸੀ ਮੈਂ ਕਿਹਾ ਆਈ ਵਿਲ ਆਮ ਟੇਕਿੰਗ ਟਾਈਮ ਫਰਮ ਦ ਵਾਈਸ ਪ੍ਰੈਜ਼ੀਡੈਂਟ ਟੂ ਕਨਵੇ ਹਿਮ ਸੈਂਟੀਮੈਂਟਸ ਪੰਜਾਬ ਦੇ ਲੋਕਾਂ ਦੇ ਸੈਂਟੀਮੈਂਟਸ ਕਨਵੇ ਕਰਵਾ ਪ੍ਰਾਈਮ ਵਿਸ ਪ੍ਰੈਜ਼ੀਡੈਂਟ ਕੋਲ ਮੈਂ ਟਾਈਮ ਲਿਆ ਰਿਹਾ ਜੇ ਹਫਤੇ ਦਸ ਦੇ ਵਿੱਚ ਵੀ ਡੋਨਟ ਸੀ ਅਸ ਨੈਕਸਟ ਪੋਜ਼ਿਟਿਵ ਸਾਈਨ ਤੇ ਅਸੀਂ ਸਟੂਡੈਂਟਸ ਨਾਲ ਮਿਲ ਕੇ ਵੀ ਵਿਲ ਪਲਾਨ ਦਾ ਨੈਕਸਟ ਥੈਂਕ ਯੂ ਬੋਲੋ ਸੋਨੇਹਾ ਸਵਾਗਤ ਹੈ